ਡੀਹਿਊਮਨਾਈਜੇਸ਼ਨ ਬੇਸਿਕਲੀ ਕੀ ਹੈ? ਇੱਕ ਬਿਆਨ ਆਂਦਾ ਆ ਕਿ ਜਿਹੜੇ ਅਸਾਮ ਦੇ ਵਿੱਚ ਕੁਝ ਲੋਕੀ ਬਾਰਡਰ ਟੱਪ ਕੇ ਆਏ ਹੋਏ ਨੇ, ਉਹ ਟਰਮਾਈਟ ਨੇ। ਕੀ ਹੈ ਇਹ? ਤੁਸੀਂ ਇੱਕ ਜਿਉਂਦੇ ਜਾਗਦੇ ਬੰਦੇ ਨੂੰ ਇੱਕ ਲੱਕੜ ਖਾਣ ਵਾਲੇ ਕੀੜੇ ਦੇ ਨਾਲ ਜਾਂ ਘੁਣ ਦੇ ਨਾਲ ਜਾਂ ਸਿਉਂਕ ਦੇ ਨਾਲ ਉਹਦੀ ਤੁਲਨਾ ਕਰਦੇ ਹੋ। ਤੁਸੀਂ ਇਹ ਕਹਿ ਰਹੇ ਹੋ ਕਿ ਇਹ ਬੰਦਾ ਨਹੀਂ ਹੈਗਾ। ਔਰ ਤੁਸੀਂ ਦੇਖੋ, ਇਹ ਗੱਲਾਂ ਇੰਨੀਆਂ ਸਾਦੀਆਂ ਨਹੀਂ ਹੈਗੀਆਂ। ਜਿੱਥੇ ਵੀ ਜੈਨੋਸਾਈਡ ਦਾ ਵਰਤਾਰਾ ਵਾਪਰਿਆ, ਉੱਥੇ ਇਹ ਗੱਲ ਵਾਪਰੀ ਹੈ। ਹੋਲੋਕਾਸਟ ਦੇ ਵਿੱਚ ਨਾਜ਼ੀ ਪਾਰਟੀ ਖੁੱਲ੍ਹੇਆਮ ਕਹਿੰਦੀ ਸੀਗੀ ਕਿ ਇਹ ਪਲੇਗ ਫੈਲਾਉਣ ਵਾਲੇ ਕੀੜੇ ਨੇ। ਕਿ ਬਹੁਤ ਸਾਰੇ ਬੰਦਿਆਂ ਨੇ ਸਾਨੂੰ, ਜਿਹੜੇ ਜਾਗਦੇ ਆ, ਉਹਨਾਂ ਨੇ ਦੱਸਿਆ ਜਾਂ ਇਹ ਗੱਲਾਂ ਔਨ ਰਿਕਾਰਡ ਆਈਆਂ ਕਿ Sikh ਨਸਲਕੁਸ਼ੀ ਉੱਨੀ ਸੌ ਚੁਰਾਸੀ ਦੇ ਦੌਰਾਨ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਜਦੋਂ ਅੱਗ ਲਾਈ ਜਾਂਦੀ ਸੀ ਤਾਂ ਅੱਗ ਲਾਉਣ ਵਾਲੇ ਲੋਕ ਦੁਆਲੇ ਨੱਚਦੇ ਸੀਗੇ। ਜੇਕਰ ਤੁਸੀਂ ਕਿਸੇ ਮਰਨ ਵਾਲੇ ਬੰਦੇ ਨੂੰ, ਚਾਹੇ ਤੁਸੀਂ ਮਾਰ ਹੀ ਰਹੇ ਹੋ, ਉਹਨੂੰ ਬੰਦਾ ਮੰਨਦੇ ਹੋਵੋ, ਤਾਂ ਇੰਨੀ ਬੁਰੀ ਤਰ੍ਹਾਂ ਉਹਨੂੰ ਮਾਰਨਾ, ਉਹ ਵੀ ਉਸ ਕੰਮ ਦੇ ਵਾਸਤੇ ਜਿਹੜਾ ਉਹਨੀ ਨਹੀਂ, ਉਹਨੂੰ ਉਹਨੂੰ ਇਸ ਕਰਕੇ ਨਹੀਂ ਮਾਰਿਆ ਜਾ ਰਿਹਾ ਕਿ ਉਹ Parmjeet Singh ਹੈ ਜਾਂ ਕੋਈ ਫਲਾਨਾ ਆ, ਉਹਨੂੰ ਇਸ ਕਰਕੇ ਮਾਰਿਆ ਜਾ ਰਿਹਾ ਕਿਉਂਕਿ ਉਹ ਇੱਕ Sikh ਕੌਮ ਦਾ ਹਿੱਸਾ ਆ। ਉਹਦੇ ਦੁਆਲੇ ਤੁਸੀਂ ਨੱਚਦੇ ਹੋ। ਕਿਸੇ ਬੰਦੇ ਨੂੰ ਸੜਦੇ ਹੋਏ ਦੇ ਦੁਆਲੇ ਨਹੀਂ ਨੱਚਿਆ ਜਾ ਸਕਦਾ। ਇਹ ਇਸ ਗੱਲ ਦਾ ਪ੍ਰਤੀਕ ਹੈ। ਉਦਾਹਰਨਾਂ ਜਿਹੜੀਆਂ ਪ੍ਰੈਕਟੀਕਲ ਨੇ, ਉਹ ਤੁਹਾਨੂੰ ਬਾਕੀ ਚੋਂ ਲੱਭ ਜਾਣਗੀਆਂ, ਪਰ ਇਹੀ ਆਪਣੇ ਆਪ 'ਚ ਇੰਨੀ ਗੱਲ ਹੀ ਸਿੱਧ ਕਰਦੀ ਹੈ ਕਿ ਉਸ ਸਮੇਂ ਇਹ ਮੰਨ ਲਿਆ ਗਿਆ ਸੀਗਾ ਕਿ ਜਿਹੜੇ Sikh ਨੇ, ਇਹ ਮਨੁੱਖ ਨਹੀਂ ਹੈਗੇ। ਮਨੁੱਖ ਵਾਲੀ ਸ਼੍ਰੇਣੀ ਚੋਂ ਬਾਹਰ ਕੱਢ ਕੇ ਇਸ ਤਰ੍ਹਾਂ ਦਾ ਵਿਹਾਰ ਕੀਤਾ ਜਾ ਸਕਦਾ। ਇਹ ਤੀਜਾ ਪੜਾਅ ਆ ਜਿੱਥੇ ਕਤਲੇਆਮ ਤੋਂ ਪਹਿਲਾਂ ਉਹਨਾਂ ਬੰਦਿਆਂ ਨੂੰ ਡੀਹਿਊਮਨਾਈਜੇਸ਼ਨ ਦਾ ਨਿਸ਼ਾਨਾ ਬਣਾਇਆ ਜਾਂਦਾ। ਐਮਬੈਡਡ ਜਰਨਲਿਜ਼ਮ, ਸਰਦਾਰ ਜਸਪਾਲ Singh ਹੋਣੀ ਮੇਰੇ ਖਿਆਲ ਉਹ ਹੈ ਵੀ ਨੇ ਇੱਥੇ, ਤਾਂ ਉਹਨਾਂ ਨੇ ਲਿਖਿਆ ਕਿ ਪ੍ਰੋਜੈਕਟਿੰਗ ਸਿੱਖਸ ਐਜ਼ ਡੀਮਨਸ, ਇਹ ਉਹਨਾਂ ਦੀ ਕਿਤਾਬ ਹੈ। ਉਹਦੇ ਵਿੱਚ ਬਹੁਤ ਵਿਸਤਾਰ ਦੇ ਵਿੱਚ ਹੈਗਾ ਕਿ ਮੀਡੀਆ ਨੇ ਕਿਸ ਤਰ੍ਹਾਂ ਇਹ ਸਾਰੇ ਡੀਹਿਊਮਨਾਈਜੇਸ਼ਨ ਦੇ ਪ੍ਰੋਸੈਸ ਦੇ ਵਿੱਚ ਸ਼ਮੂਲੀਅਤ ਕੀਤੀ। ਹਰ ਇੱਕ ਅਖਬਾਰ ਕਹਿ ਦਿੰਦਾ ਆ ਕਿ ਉਹ ਬੰਗਲਾਦੇਸ਼ੀ ਜਿਹੜੇ ਆਏ ਆ, ਉਹਨਾਂ ਨੂੰ ਅਮਿਤ ਸ਼ਾਹ ਨੇ ਕਿਹਾ ਕਿ ਇਹ ਟਰਮਾਈਟ ਨੇ, ਪਰ ਕੋਈ ਇਹ ਨਹੀਂ ਦੱਸਦਾ ਕਿ ਇਹ ਬਹੁਤ ਵੱਡੀ ਗੱਲ ਹੈ ਕਿਸੇ ਹਿਊਮਨ ਨੂੰ ਇੱਕ ਕੀੜੇ ਦੇ ਪੱਧਰ ਦੇ ਉੱਪਰ ਲਿਆ ਕੇ ਤੁਲਨਾ ਕਰਨੀ। ਇਹ ਇਹ ਪ੍ਰੋਸੈਸ ਹੈ। ਜਥੇਬੰਦ ਕਰਨਾ ਕਤਲੇਆਮ ਨੂੰ। ਕੋਈ ਵੀ ਜੈਨੋਸਾਈਡ ਦੁਨੀਆ ਦੇ ਵਿੱਚ ਜਥੇਬੰਦ ਹੋਏ ਬਿਨਾਂ ਨਹੀਂ ਹੋਇਆ। ਇਹਦੇ ਵਿਸਤਾਰ ਬਹੁਤ ਸਾਰੀਆਂ ਰਿਪੋਰਟਾਂ ਦੇ ਵਿੱਚ ਹੈਗਾ। ਸਰਦਾਰ ਅਜਮੇਰ Singh ਹੋਣਾਂ ਦੀ ਕਿਤਾਬ ਹੈ, ਉਹਨਾਂ ਦੀ ਕਿਤਾਬ ਤੇ ਉਹਦੀ ਬਿਬਲੀਓਗ੍ਰਾਫੀ ਤੁਸੀਂ ਪਿੱਛੇ ਜਿਹੜੀ ਲੱਗੀ ਹੋਈ ਹੈ ਪੁਸਤਕ ਸੂਚੀ, ਉਹ ਦੇਖ ਲਓ। ਬਹੁਤ ਸਾਰੇ ਬੰਦਿਆਂ ਦੇ ਫਸਟ ਹੈਂਡ ਅਕਾਊਂਟ ਤੁਹਾਨੂੰ ਮਿਲ ਜਾਣੇ ਆ ਕਿ ਕਿਸ ਤਰ੍ਹਾਂ ਇਹ ਸਾਰਾ ਕੁਝ ਆਰਗੇਨਾਈਜ਼ ਹੋਇਆ। ਜਦੋਂ ਰਵਾਂਡਾ ਦੇ ਵਿੱਚ ਕਤਲੇਆਮ ਹੋਇਆ, ਯੂਨਾਈਟਿਡ ਨੇਸ਼ਨਸ ਦੀ ਪੀਸ ਕੀਪਿੰਗ ਫੋਰਸ ਉੱਥੇ ਮੌਜੂਦ ਸੀਗੀ।
ਤੇ ਜਦੋਂ ਮੀਡੀਆ ਵਾਲੇ ਜਾ ਕੇ ਸਵਾਲ ਕਰਦੇ ਸੀਗੇ ਉਹਨਾਂ ਨੂੰ, ਯੂਨਾਈਟਿਡ ਨੇਸ਼ਨਸ ਵਾਲਿਆਂ ਨੂੰ, ਕਿ ਰਵਾਂਡਾ ਦੇ ਵਿੱਚ ਕਤਲੇਆਮ ਹੋ ਰਿਹਾ ਆ, ਜੈਨੋਸਾਈਡ ਹੋ ਰਹੀ ਆ, ਤਾਂ ਕਹਿੰਦੇ ਸੀਗੇ ਕਿ ਇਹ ਟੈਕਨੀਕਲੀ ਲੋਡਡ ਟਰਮ ਆ, ਇਹਨੂੰ ਲੂਜ਼ਲੀ ਨਹੀਂ ਵਰਤਣਾ ਚਾਹੀਦਾ। ਸੌ ਦਿਨਾਂ ਦੇ ਦੌਰਾਨ ਅੱਠ ਲੱਖ ਬੰਦਾ ਮਾਰਿਆ ਗਿਆ ਤੇ ਉਹ ਟੈਕਨੀਕੈਲਿਟੀਜ਼। ਔਰ ਦੂਜੀ ਗੱਲ, ਪਰ ਇੱਕ ਦੌਰ ਐਸਾ ਆ, ਗ੍ਰੇਗਰੀ ਐਚ ਸਟੈਂਟਨ ਦੀ ਜਿਹੜੀ ਖੋਜ ਆ ਉਹਦੇ ਮੁਤਾਬਕ, ਕਿ ਜਿਹੜਾ ਐਸਾ ਦੌਰ ਹੈ ਜਿਹੜਾ ਕਦੀ ਖਤਮ ਨਹੀਂ ਹੁੰਦਾ, ਉਹ ਦੌਰ ਹੈ ਡਿਨਾਇਲ ਦਾ ਦੌਰ। ਦੁਨੀਆ ਦਾ ਕੋਈ ਜੈਨੋਸਾਈਡ ਨਹੀਂਗਾ ਜਿਹਦੇ ਪਿੱਛੋਂ ਡਿਨਾਇਲ ਨਾ ਵਾਪਰਿਆ ਹੋਵੇ। ਜਿਹੜੀ ਧਿਰ ਕਤਲੇਆਮ ਕਰਦੀ ਹੈ ਇਹ ਸਾਰੇ ਪ੍ਰੋਸੈਸ ਦੇ ਵਿੱਚੋਂ ਦੀ, ਉਹ ਮੁੱਕਰਦੇ ਨੇ ਕਿ ਅਸੀਂ ਨਹੀਂ ਕੀਤਾ। ਸਰਦਾਰ ਅਜਮੇਰ Singh ਹੋਣਾਂ ਦੀ ਕਿਤਾਬ ਦੇ ਵਿੱਚ ਵੀ ਹਵਾਲੇ ਨੇ, ਇਹਨਾਂ ਦੀ ਬਿਬਲੀਓਗ੍ਰਾਫੀ ਦੇ ਵਿੱਚ ਵੀ ਉਹ ਤੁਹਾਨੂੰ ਕਿਤਾਬਾਂ ਮੂਲ ਸਰੋਤ ਮਿਲ ਜਾਣਗੇ ਕਿ ਜਿੱਥੇ ਇਹ ਗੱਲ ਆਈ ਕਿ ਬੜੇ ਵੱਡੇ ਪੱਧਰ ਦੇ ਉੱਪਰ ਬੀਬੀਆਂ ਦੇ ਨਾਲ, Sikh ਬੀਬੀਆਂ ਦੇ ਨਾਲ ਬੇਹੁਰਮਤੀ ਕੀਤੀ ਗਈ, ਸਮੂਹਕ ਤੌਰ ਦੇ ਉੱਪਰ ਬੇਹੁਰਮਤੀ ਕੀਤੀ ਗਈ। ਪਰ ਮਿਸ਼ਰਾ ਕਮਿਸ਼ਨ ਨੂੰ ਇਕੱਤੀ ਮਈ ਉੱਨੀ ਸੌ ਛਿਆਸੀ ਨੂੰ ਜਿਹੜਾ ਰਾਜੀਵ ਗਾਂਧੀ ਗਵਰਨਮੈਂਟ ਨੇ ਐਫੀਡੇਵਿਟ ਦਿੱਤਾ, ਉਹਦੇ 'ਚ ਉਹਨਾਂ ਨੇ ਇਹ ਕਿਹਾ ਕਿ ਜਦੋਂ ਇੱਕ ਗਾਂ ਵੀ ਕਿਸੇ ਸੜਕ ਹਾਦਸੇ ਦੇ ਵਿੱਚ ਗੱਡੀ ਗਾਂ ਦੇ ਵੱਜ ਜਾਂਦੀ ਹੈ ਤੇ ਗਾਂ ਜ਼ਖਮੀ ਹੋ ਜਾਂਦੀ ਆ, ਤਾਂ ਲੋਕਾਂ ਦਾ ਦੁੱਖ ਜਿਹੜਾ ਆ ਉਹ ਜਰਿਆ ਨਹੀਂ ਜਾ ਸਕਦਾ, ਇੰਨੇ ਜ਼ਿਆਦਾ ਭਾਵੁਕ ਨੇ ਇੱਥੋਂ ਦੇ ਲੋਕ ਇਸ ਖਿੱਤੇ ਦੇ। ਇਹ ਕਿੱਦਾਂ ਹੋ ਸਕਦਾ ਆ ਕਿ ਜਦੋਂ ਮਤਲਬ ਇੰਦਰਾ ਗਾਂਧੀ ਦਾ ਕਤਲ ਹੋ ਗਿਆ ਸੀਗਾ ਤੇ ਉਦੋਂ ਲੋਕੀ ਮਜ਼ੇ ਦੇ ਵਿੱਚ ਹੋਣ ਤੇ ਉਹ ਬਲਾਤਕਾਰ ਕਰ ਰਹੇ ਹੋਣ? ਕਿਉਂਕਿ ਰੇਪ ਜਿਹੜਾ ਆ ਇਹ ਦੁੱਖ ਦੇ ਵਿੱਚੋਂ ਨਹੀਂ ਹੋ ਸਕਦਾ, ਇਹ ਤਾਂ ਇੱਕ ਖਾਸ ਤਰ੍ਹਾਂ ਦੀ ਜ਼ਿਹਨੀਅਤ ਦੇ ਵਿੱਚੋਂ ਹੋ ਸਕਦਾ ਨਾ। ਸੋ ਇਹ ਉਦਾਹਰਨ ਦੇ ਕੇ ਇਸ ਪੱਖ ਤੋਂ ਮੁੱਕਰਿਆ ਗਿਆ। ਹਾਲਾਂਕਿ ਹੁਣ ਬਹੁਤ ਸਾਰੇ ਵੇਰਵੇ ਇਸ ਗੱਲ ਦੇ ਸਾਹਮਣੇ ਆ ਗਏ ਆ ਕਿ ਕਿਸੇ ਵੀ ਕੌਮ ਦੀ ਜ਼ਿੰਦਗੀ ਦੀਆਂ ਜੜ੍ਹਾਂ ਨੂੰ ਤਬਾਹ ਕਰਨਾ ਬੇਸਿਕਲੀ ਜੈਨੋਸਾਈਡ ਹੈ, ਉਹਨੂੰ ਫਿਜ਼ੀਕਲੀ ਐਕਸਟਰਮੀਨੇਟ ਕਰਨਾ ਉਹਦਾ ਇੱਕ ਪਾਰਟ ਹੈ।